ਗਿਆਨ ਧਿਆਨ ਕਿਛ ਕਰਮ ਨ ਜਾਣਾ।
ਵਾਹਿਗੁਰੂ।
ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕਾ, ਜਿਨ ਕਲ ਰਾਖੀ ਮੇਰੀ।
ਤੱਕੀ ਤੇਰੇ ਦਰਬਾਰ ਦੀ ਓੜ ਜਿੰਨਾ, ਤੱਕੀ ਤੇਰੇ ਦਰਬਾਰ ਦੀ ਓੜ ਜਿੰਨਾ, ਬੇੜੇ ਉਹਨਾਂ ਦੇ ਕੀਤੇ ਤੂੰ ਪਾਰ ਦਾਤਾ।
ਸਫਲ ਜੀਵਨ ਹੈ ਉਹਨਾਂ ਦੀਵਾਨਿਆਂ ਦਾ, ਸਫਲ ਜੀਵਨ ਹੈ ਉਹਨਾਂ ਦੀਵਾਨਿਆਂ ਦਾ, ਤੇਰੇ ਪਿਆਰ ਦੀ ਜਿਨ੍ਹਾਂ ਨੂੰ ਸਾਰ ਦਾਤਾ।
ਰੂਹ ਉਹ ਅਗਾਮਾਂ ਦੇ ਦੇਸ਼ ਪਹੁੰਚੀ, ਰੂਹ ਉਹ ਅਗਾਮਾਂ ਦੇ ਦੇਸ਼ ਪਹੁੰਚੀ, ਮਿਲੀ ਨੈਣਾਂ ਦੀ ਜਿੰਨਾਂ ਨੂੰ ਨੁਹਾਰ ਦਾਤਾ।
ਤਾਰਾਂ ਤੰਦੂਏ ਦੀਆਂ ਕੱਟੀਆਂ ਰਾਮ ਆ ਕੇ, ਤਾਰਾਂ ਤੰਦੂਏ ਦੀਆਂ ਕੱਟੀਆਂ ਰਾਮ ਆ ਕੇ, ਸੁਣੀ ਹਾਥੀ ਦੀ ਜਦੋਂ ਤੂੰ ਪੁਕਾਰ ਦਾਤਾ।
ਤੇਰਾ ਦਾਰਾ ਹੈ ਮਾਣਾ ਨਿਮਾਣਿਆਂ ਦਾ ਜੀ, ਤੇਰਾ ਦਾਰਾ ਹੈ ਮਾਣਾ ਨਿਮਾਣਿਆਂ ਦਾ, ਦੇਵੇਂ ਪਾਪੀਆਂ ਨੂੰ ਵੇ ਤਾਰ ਦਾਤਾ।
ਜਪੀ ਤਪੀ ਜੋਧੇ ਮਹਾ ਬਲੀ ਸੂਰੇ, ਜਪੀ ਤਪੀ ਜੋਧੇ ਮਹਾ ਬਲੀ ਸੂਰੇ, ਜਾਂਦੇ ਆਪ ਤੋਂ ਸਦਾ ਬਲਿਹਾਰ ਦਾਤਾ।
ਓ ਜਿੰਨੇ ਕਦੇ ਨਾ ਕਿਸੇ ਤੋਂ ਹਾਰ ਖਾਧੀ ਜੀ, ਜਿੰਨੇ ਕਦੇ ਨਾ ਕਿਸੇ ਤੋਂ ਹਾਰ ਖਾਧੀ, ਉਹ ਤੇਰੇ ਸਾਹਮਣੇ ਗਏ ਨੇ ਹਾਰ ਦਾਤਾ।
ਹੋ ਭਾਵੇਂ ਲੱਖਾਂ ਬੇਪੂਤੀਆਂ ਲਾਈ ਫਿਰਦੇ, ਭਾਵੇਂ ਲੱਖਾਂ ਬੇਬੂਤੀਆਂ ਲਾਈ ਫਿਰਦੇ ਜੀ, ਭਾਵੇਂ ਲੱਖਾਂ ਬੇਬੂਤੀਆਂ ਲਾਈ ਫਿਰਦੇ, ਬਣੇ ਤੇਰੇ ਓ ਯਾਰਾਂ ਦੇ ਯਾਰ ਦਾਤਾ।
ਤਾਕਤਾ ਤੋਸਾਂ ਕ੍ਰਿਸ਼ਨ ਨੂੰ ਬਖਸ਼ ਕੇ ਤੇ, ਤਾਕਤਾ ਤੋਸਾਂ ਕ੍ਰਿਸ਼ਨ ਨੂੰ ਬਖਸ਼ ਕੇ ਤੇ ਤੋੜਾ ਕੰਸ ਦਾ ਦਿੱਤਾ ਹੰਕਾਰ ਦਾਤਾ।
ਤੈਥੋਂ ਰਾਮ ਭਗਵਾਨ ਨੇ ਬਲ ਲੈ ਕੇ, ਤੈਥੋਂ ਰਾਮ ਭਗਵਾਨ ਨੇ ਬਲ ਲੈ ਕੇ ਕੀਤਾ ਰਾਵਣ ਦਾ ਉਦੋਂ ਸੀ ਸੰਘਾਰ ਦਾਤਾ।
ਓਏ ਔਖੀ ਵੇਲੇ ਜੇ ਕਰੇ ਅਰਦਾਸ ਕੋਈ, ਅਰਦਾਸ ਕੋਈ, ਔਖੀ ਵੇਲੇ ਜੇ ਕਰੇ ਅਰਦਾਸ ਕੋਈ, ਰੱਖੀ ਦ੍ਰੋਪਦੀ ਦੀ ਜਾ ਕੇ ਲਾਜ ਦਾਤਾ।
ਕੀਤੀ ਰੱਖਿਆ ਦਾਤਾ ਤੂੰ ਦ੍ਰੋਪਦੀ ਦੀ, ਕੀਤੀ ਰੱਖਿਆ ਦਾਤਾ ਤੂੰ ਦ੍ਰੋਪਦੀ ਦੀ, ਮੱਚੀ ਸਭਾ ਦੇ ਵਿੱਚ ਹਾਹਾਕਾਰ ਦਾਤਾ।
ਓ ਗਿੱਲ ਛੀਨੇ ਸਤਨਾਮ ਦੀ ਲਾਜ ਰੱਖੋ, ਲਾਜ ਰੱਖੋ ਜੀ, ਗਿੱਲਾ ਛੀਨੇ ਸਤਨਾਮ ਦੀ ਲਾਜ ਰੱਖੋ, ਬਖਸ਼ੋ ਸਭਾ ਦੇ ਵਿੱਚ ਸਤਾ ਕਾਰ ਦਾਤਾ।
ਓ ਤੇਰੀ ਬਿਰਹੋ ਨੇ ਕਰ ਦਿਲਗੀਰ ਦਿੱਤਾ, ਤੇਰੀ ਬਿਰਹੋ ਨੇ ਕਰ ਦਿਲ ਗੀਰ ਦਿੱਤਾ, ਤੇਰੀ ਬਿਰਹੋ ਨੇ ਕਰ ਦਿਲ ਗੀਰ ਦਿੱਤਾ, ਦੇ ਦੇ ਹੁਣ ਤੂੰ ਆਣ ਕੇ ਦੀਦਾਰ ਦਾਤਾ।
ਸਤਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਗੁਰਦੁਆਰਾ ਸਾਹਿਬ ਮਿੱਠਾ ਸਰ ਸਾਹਿਬ ਸਾਲਾਨਾ ਜੋੜ ਮੇਲੇ ਦੀਆਂ ਹਾਜ਼ਰੀਆਂ ਪਾ ਰਹੇ ਗੁਰੂ ਕਾ ਖਾਸ ਗੁਰੂ ਖਾਲਸਾ ਜੀ, ਰਸਨਾ ਨੂੰ ਪਵਿੱਤਰ ਕਰੋ, ਮਨ ਦੀ ਬਿਰਤੀ ਨੂੰ ਇਕਾਗਰ ਕਰਕੇ ਦੋਵੇਂ ਹੱਥ ਜੋੜ ਕੇ ਸ਼ਰਧਾ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੀਸ ਝੁਕਾਓ ਅਤੇ ਸਰਬੱਤ ਸੰਗਤਾਂ ਗਰਜਵੀਂ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਸਤਿਕਾਰ ਵਿੱਚ ਸਿੱਖ ਸੰਗਤਾਂ ਵੱਲੋਂ ਬੇਅੰਤ ਮਾਇਆ ਭੇਜੀ ਜਾ ਰਹੀ ਹੈ। ਇੱਕ ਇੱਕ ਨਾਮ ਮੇਰੇ ਪਾਤਸ਼ਾਹ ਜਾਣਦੇ ਨੇ। ਸਤਿਗੁਰੂ ਜੀ ਹਾਜ਼ਰੀਆਂ ਦਰ ਪ੍ਰਵਾਨ ਕਰਨਾ, ਆਪਣੇ ਚਰਨਾਂ ਨਾਲ ਪਾਤਸ਼ਾਹ ਜੋੜ ਕੇ ਰੱਖਣ। ਗੁਰੂ ਘਰ ਦੇ ਢਾਡੀ ਗਿਆਨੀ ਸੁਵਿੰਦਰ ਸਿੰਘ ਜੀ ਘਣੂਪੁਰ ਕਾਲਿਆਂ ਵਾਲੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਸਨਮਾਨਯੋਗ ਗਿਆਨੀ ਕਰਮ ਸਿੰਘ ਜੀ ਰੋੜਾਂ ਵਾਲੇ ਪਿੰਡ ਵਾਲੇ, ਉਹਨਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਹਾਜ਼ਰੀਆਂ ਦਰ ਪ੍ਰਵਾਨ ਕਰਨ।
ਗੁਰਵਿੰਦਰ ਸਿੰਘ ਜੀ ਇਤਿਹਾਸ ਦੇ ਸਤਿਕਾਰ ਵਿੱਚ ਮਾਇਆ ਭੇਜਦੇ ਨੇ। ਹੋਰ ਸਰਬੱਤ ਸੰਗਤਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਸਾਧ ਸੰਗਤ ਜੀ, 15 ਕੁ ਮਿੰਟ ਤੁਹਾਡੀ ਸੇਵਾ ਵਿੱਚ ਹਾਜ਼ਰੀ ਭਰਨ ਵਾਸਤੇ ਹੁਕਮ ਹੈ, ਜਿਸ ਵਿੱਚੋਂ ਕੁਝ ਸਮਾਂ ਬੀਤ ਚੁੱਕਾ ਹੈ ਤੇ ਕੁਝ ਸਮਾਂ ਬਾਕੀ ਹੈ। ਕੇਵਲ ਇੱਕ ਵਾਰ ਛੇਤੀ ਛੇਤੀ ਕਹਿ ਕੇ ਆਪ ਜੀ ਪਾਸੋਂ ਖਿਮਾ ਦਾ ਜਾਚਕ ਹੋਵਾਂ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਵਨ ਅਸਥਾਨਾਂ ਤੇ ਹਾਜ਼ਰੀਆਂ ਲਵਾ ਰਹੇ ਹੋ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਇਤਿਹਾਸ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਇਤਿਹਾਸ ਵਿੱਚੋਂ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕਰਕੇ ਆਪ ਜੀ ਪਾਸੋਂ ਖਿਮਾ ਦਾ ਜਾਚਕ ਹੋਵਾਂਗਾ। ਗੁਰੂ ਘਰ ਵਿੱਚੋਂ ਸਾਧ ਸੰਗਤ ਜੀ, ਜਿਹੜਾ ਗੁਰਸਿੱਖ ਜਿਹੜਾ ਕੋਈ ਇੱਕ ਮਨ ਚਿੱਤ ਹੋ ਕੇ ਹੁਕਮ ਨੂੰ ਮੰਨ ਕੇ ਸੇਵਾ ਕਰਦਾ, ਉਸ ਨੂੰ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਪਰਮੇਸ਼ਰ ਦੀ ਪ੍ਰਾਪਤੀ ਉਸ ਨੂੰ ਹੁੰਦੀ ਹੈ ਜਿਹੜਾ ਇੱਕ ਮਨ ਚਿੱਤ ਹੋ ਕੇ ਸੇਵਾ ਕਰਦਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਜੀ ਨੇ ਹੁਕਮ ਨੂੰ ਸਿਰ ਮੱਥੇ ਮੰਨਿਆ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਹੁਕਮ ਨੂੰ ਸਿਰ ਮੱਥੇ ਮੰਨਿਆ ਤੇ ਗੁਰਤਾ ਗੱਦੀ ਪ੍ਰਾਪਤ ਹੋ ਗਈ। ਗੱਲ ਛੋਟੀ ਬਿਲਕੁਲ ਕਰਕੇ, ਸ਼ਾਰਟਕਟ ਕਰਕੇ ਵਾਰ ਕਹਾਉਣ ਦਾ ਯਤਨ ਕਰਨਾ ਹੈ। ਔਰ ਘਰ ਵਿੱਚੋਂ ਇਹ ਰਖਾਲੂ ਪੈਦਾ ਹੋ ਗਏ ਭਾਈ ਪ੍ਰਿਥੀ ਚੰਦ। ਬਾਬਾ ਪ੍ਰਿਥੀ ਚੰਦ ਘਰ ਵਿੱਚੋਂ ਇਹ ਰਖਾਲੂ ਪੈਦਾ ਹੋ ਗਿਆ, ਕਿਉਂਕਿ ਉਹ ਕਹਿੰਦਾ ਸੀ ਮੈਂ ਵੱਡਾ ਸੀ, ਮੈਨੂੰ ਗੁਰਤਾ ਗੱਦੀ ਮਿਲਣੀ ਚਾਹੀਦੀ ਸੀ। ਉਹਦੇ ਘਰ ਵਾਲੀ ਕਹਿੰਦੀ, ਜੇ ਕਿਤੇ ਪਿਤਾ ਦੇ ਹੁਕਮ ਨੂੰ ਸਿਰ ਮੱਥੇ ਮੰਨਿਆ ਹੁੰਦਾ, ਅੱਜ ਗੁਰਤਾ ਗੱਦੀ ਤੁਹਾਡੇ ਕੋਲ ਹੋਣੀ, ਆਪੇ ਜਾਵਾਂ ਸਾਰੀਆਂ ਤੁਹਾਡੇ ਕੋਲ ਹੋਣੀਆਂ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਮਿਲ ਗਈ ਹੈ, ਉਹਨਾਂ ਦੇ ਘਰ ਵਿੱਚ ਕਿਹੜਾ ਕੋਈ ਧੀ ਪੁੱਤਰ ਹੈ, ਸਾਰਾ ਕੁਝ ਸਾਡੇ ਮਿਹਰਬਾਨ ਜੋਗਾ ਹੈ। ਇਹ ਦਾਸੀ ਦੇ ਕੰਨਾਂ ਵਿੱਚ ਗੱਲਾਂ ਪਈਆਂ ਔਰ ਦਾਸੀ ਨੇ ਮਾਤਾ ਜੀ ਨੂੰ ਦੱਸੀਆਂ ਜਾ ਕੇ। ਮਾਤਾ ਗੰਗਾ ਜੀ ਪੰਜਵੇਂ ਪਾਤਸ਼ਾਹ ਮਹਾਰਾਜ ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਜਿਵੇਂ ਇੱਕ ਪੁੱਤਰ ਦੀ ਦਾਤ ਲੈਣ ਵਾਸਤੇ ਬੇਨਤੀਆਂ ਕਰਨ ਲੱਗੇ, ਉਸ ਵੇਲੇ ਦਾ ਨਕਸ਼ਾ ਕਵੀਸ਼ਰ ਜਥਾ ਆਪ ਜੀ ਦੀ ਸੇਵਾ ਵਿੱਚ ਇੰਜ ਕਹਿ ਰਿਹਾ।
ਲੇਟੇ ਜਦੋਂ ਗੁਰੂ ਪੰਜਵੇਂ, ਮਾਤਾ ਗੰਗਾ ਜੀ ਕਰੇ ਅਰਜ਼ੋਈ, ਨੈਣਾਂ ਵਿੱਚੋਂ ਨੀਰ ਡੁੱਲਦਾ। ਗੱਲ ਸ਼ੁਰੂ ਜਦੋਂ ਕਰਮਾਂ ਦੀ ਹੋਈ, ਨੈਣਾਂ ਵਿੱਚੋਂ ਨੀਰ ਡੁੱਲਦਾ। ਗੱਲ ਸ਼ੁਰੂ ਜਦੋਂ ਕਰਮਾਂ ਦੀ ਹੋਈ।
ਦੱਸਿਆ ਨਹੀਂ ਜਾਂਦਾ ਪਤੀ ਜੀ, ਕਿਹੜੀ ਨਾਲ ਮੈਂ ਜ਼ੁਬਾਨ ਦੇ ਸੁਣਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ।
ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਲੇਖੇ ਜਦੋਂ ਗੁਰੂ ਪੰਜਵੇਂ, ਮਾਤਾ ਗੰਗਾ ਜੀ ਕਰੇ ਅਰਜ਼ੋਈ, ਨੈਣਾਂ ਵਿੱਚੋਂ ਨੀਰ ਡੁੱਲਦਾ। ਗੱਲ ਸ਼ੁਰੂ ਜਦੋਂ ਕਰਮਾਂ ਦੀ ਹੋਈ, ਨੈਣਾਂ ਵਿੱਚੋਂ ਨੀਰ ਡੁੱਲਦਾ। ਗੱਲ ਸ਼ੁਰੂ ਜਦੋਂ ਕਰਮਾਂ ਦੀ ਹੋਈ।
ਦੱਸਿਆ ਨਹੀਂ ਜਾਂਦਾ ਪਤੀ ਜੀ, ਕਿਹੜੀ ਨਾਲ ਮੈਂ ਜ਼ਬਾਨ ਦੇ ਸੁਣਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਔਂਤਰੀ ਹਜਾਣਾ ਗੰਗਾ ਨੇ ਕੱਲ ਮਾਰਿਆ ਜਠਾਣੀ ਤਾਨਾ, ਜਿਸ ਤਨ ਲੱਗੀ ਜਾਣਦਾ, ਕੀ ਜਾਣਦਾ ਏ ਚੰਦਰਾ ਜਮਾਨਾ, ਜਿਸ ਤਨ ਲੱਗੀ ਜਾਣਦਾ, ਦੁੱਖ ਜਾਣਦਾ ਕੀ ਚੰਦਰਾ ਜਮਾਨਾ।
ਦਰਾਂ ਤੋਂ ਉੱਚਾ ਦਰ ਛੱਡ ਕੇ ਹੋਰ ਕਿਸ ਦੇ ਦੁਆਰੇ ਤੇ ਮੈਂ ਜਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਉਹ ਘਰ ਬਾਰ ਸਾਡੇ ਗੋਚਰਾ, ਸਾਡੇ ਪੁੱਤਰ ਗੱਦੀ ਦੇ ਉੱਤੇ ਬਹਿਣਾ, ਆਂਦਰਾਂ ਵਲੇਟ ਖਾਂਦੀਆਂ, ਜਦੋਂ ਮਾਰਦੇ ਸਰੀਕ ਐਸਾ ਮਿਹਣਾ, ਆਂਦਰਾਂ ਵਲੇਟ ਖਾਂਦੀਆਂ, ਜਦੋਂ ਮਾਰਦੇ ਸਰੀਕ ਐਸਾ ਮਿਹਣਾ।
ਕੋਮਲ ਜਿਹਾ ਦਿਲ ਟੁਕੜਾ, ਇਹਨੂੰ ਠੋਕਰਾਂ ਤੋਂ ਕਿਵੇਂ ਮੈਂ ਬਚਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਪੁੱਤਰਾਂ ਨਾ ਸਾਂਝ ਜੱਗ ਤੇ, ਹੁੰਦਾ ਪੁੱਤਾਂ ਬਿਨਾਂ ਜੱਗ ਤੇ ਹਨੇਰਾ, ਕੀਤਾ ਮਜਬੂਰ ਬੋਲੀਆਂ, ਅੱਗੇ ਰੱਖਿਆ ਬਥੇਰਾ ਚਿਰ ਜੇਰਾ, ਕੀਤਾ ਮਜਬੂਰ ਬੋਲੀਆਂ, ਅੱਗੇ ਰੱਖਿਆ ਬਥੇਰਾ ਚਿਰ ਜੇਰਾ।
ਨਪੁੱਤੀਆਂ ਮਾਵਾਂ ਦਾ ਲਵੇ ਜੱਗ ਤੇ ਨਾ ਕੋਈ ਪਰਛਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ। ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਪੁੱਤਰ ਸ਼ਿੰਗਾਰ ਮਾਵਾਂ ਦਾ, ਬਾਕੀ ਝੂਠੇ ਸਭ ਛਾਪਾਂ ਛੱਲੇ ਗਹਿਣਾ, ਰੂਪ ਰੰਗ ਕਿਸੇ ਕੰਮ ਨਾ, ਜਿਹਦੀ ਗੋਦ 'ਚ ਬਾਲ ਨਹੀਂ ਬਹਿਣਾ। ਰੂਪ ਰੰਗ ਕਿਸੇ ਕੰਮ ਨਾ, ਜਿਹਦੀ ਗੋਦ 'ਚ ਲਾਲ ਨਹੀਂ ਬਹਿਣਾ।
ਮਾਪਿਆਂ 'ਚ ਪ੍ਰਾਣ ਪੁੱਤਰ ਹੁੰਦਾ, ਪੁੱਤ ਮਾਪਿਆਂ ਦੀਆਂ ਬਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਟੁੱਟ ਜਾਂਦੇ ਸਭ ਦੁੱਖੜੇ ਜਦੋਂ ਦੇਵੇ ਮਾਤਾ ਪੁੱਤਰ ਨੂੰ ਲੋਰੀ। ਪੁੱਤਰ ਸਹਾਰਾ ਮਾਪਿਆਂ ਦਾ, ਬੁੱਢੇ ਵਾਰੇ ਫੜੇ ਮਾਪਿਆਂ ਦੀ ਡੰਗੋਰੀ। ਪੁੱਤਰ ਸਹਾਰਾ ਮਾਪਿਆਂ ਦਾ, ਬੁੱਢੇ ਵਾਰੇ ਫੜੇ ਮਾਪਿਆਂ ਦੀ ਡੰਗੋਰੀ।
ਹੋ ਦਿਲਾਂ ਦੀਆਂ ਤੁਸੀਂ ਜਾਣਦੇ, ਦਿਲਾਂ ਦੀਆਂ ਤੁਸੀਂ ਜਾਣਦੇ, ਅੱਗੇ ਹੋਰ ਕੀ ਦਾਤਾ ਮੈਂ ਸੁਣਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਗਿੱਲ ਗੁਰਨਾਮ ਆਖਦਾ, ਮਾਂ ਪੁੱਤ ਤੋਂ ਬਿਨਾਂ ਨਾ ਕੋਈ ਹੋਵੇ, ਪੁੱਤਰਾਂ ਦੇ ਦੁੱਖੜੇ ਬੜੇ, ਰੱਬ ਦੇ ਕੇ ਪੁੱਤਰ ਨਾ ਖੋਵੇ। ਪੁੱਤਰਾਂ ਦੇ ਦੁੱਖੜੇ ਬੁਰੇ, ਰੱਬ ਦੇ ਕੇ ਪੁੱਤਰ ਨਾ ਖੋਵੇ।
ਸੰਧੂ ਅਤੇ ਨਾਲ ਛੀਨੇ ਲੈ ਕੇ ਗੀਤ ਖੁਸ਼ੀ ਦੇ ਗਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ, ਮਿਹਰ ਕਰੋ ਸੱਚੇ ਪਾਤਸ਼ਾਹ, ਪੁੱਤਾਂ ਬਾਝ ਨਾ ਸੌਂਦੀਆਂ ਮਾਵਾਂ।
ਮਾਤਾ ਗੰਗਾ ਜੀ ਕਹਿੰਦੇ, ਸਤਿਗੁਰ ਸੱਚੇ ਪਾਤਸ਼ਾਹ ਸਵਾਮੀ ਜੀ, ਪੁੱਤਰਾਂ ਤੋਂ ਬਗੈਰ ਮਾਵਾਂ ਦਾ ਜੀਵਨ ਅਧੂਰਾ ਹੈ, ਕਿਰਪਾ ਕਰੋ ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਦਾਸਤਾਨ ਇਸ ਤੋਂ ਅੱਗੇ ਲੰਬੀ ਹੈ ਸਾਧ ਸੰਗਤ ਜੀ, 1 ਮਿੰਟ ਉੱਪਰ ਹੋ ਚੁੱਕਾ ਹੈ। ਇਤਿਹਾਸ ਦੇ ਸਤਿਕਾਰ ਵਿੱਚ ਸਿੱਖ ਸੰਗਤਾਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੈ। ਸਤਿਗੁਰੂ ਜੀ ਇੱਕ ਇੱਕ ਨਾਮ ਜਾਣਦੇ ਨੇ, ਮੇਰੇ ਪਾਤਸ਼ਾਹ ਹਾਜ਼ਰੀਆਂ ਦਰ ਪ੍ਰਵਾਨ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰੋ। ਸਤਿਗੁਰਾਂ ਦੇ ਚਰਨਾਂ ਵਿੱਚ ਇੱਕ ਵਾਰ ਫੇਰ ਹਾਜ਼ਰੀਆਂ ਲਵਾਓ। ਸਰਬੱਤ ਸੰਗਤਾਂ ਗਰਜਵੀਂ ਆਵਾਜ਼ ਵਿੱਚ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ।